ਇਹ ਨਹੀਂ 29 ਸਤ ਨੂੰ ਚੱਕ ਲੋਟਾ ਪਿੰਡ ਦੇ ਵਿੱਚ ਮਾਰਨਿੰਗ ਟਾਈਮ ਤੇ ਕੋਈ 9:30 ਤੋਂ 10:00 ਵਜੇ ਫਾਇਰਿੰਗ ਹੋਈ ਸੀ ਜਿਹਦੇ ਵਿੱਚ ਜਸਪ੍ਰੀਤ ਦੇ ਗੋਲੀਆਂ ਗਾਲੀਆਂ ਮਾਰ ਕੇ ਬੰਦੇ ਅਨਨੋਨ ਬੰਦੇ ਸੀ ਉਸ ਵੇਲੇ ਜੀ ਉਹ ਗੋਲੀਆਂ ਮਾਰ ਕੇ ਭੱਜ ਗਏ ਉਹ ਅਸੀਂ 138 ਨੰਬਰ ਮਕਦਮਾ ਦਰਜ ਕਰਕੇ ਉਹਦੇ ਵਿੱਚ ਕੁਛ ਮੁਰਜ਼ਮ ਅਸੀਂ ਰੈਸਟ ਕੀਤੇ ਐ ਅੱਜ ਸਲੀਮ ਨਾਂ ਦੇ ਮੁਰਜ਼ਮ ਜਿਹੜਾ ਕਿ ਜਿਹਦਾ ਇੱਕ ਸਟਾਈ ਐਵੀਡੈਂਸ ਐਕਟ ਫਰਦਰਿੰਗ ਸਾਫ ਹੁੰਦਾ ਸਾਡਾ ਉਦੇ ਚ ਉਹਨੇ ਜੋ ਇਨਕਸਾਫ ਕੀਤਾ ਸੀਗਾ ਉਸ ਕ੍ਰਿਸਟਲ ਦੀ ਰਿਕਵਰੀ ਕਰਨ ਵਾਸਤੇ ਇਨਸਪੈਕਟਰ ਸਾਹਿਬ ਉਹ ਅਫਸਰ ਥਾਣਾ ਮਾਚੀਵਾੜਾ ਸਾਹਿਬ ਜਦੋਂ ਉਹਨੂੰ ਲੈ ਕੇ ਆਏ ਆ ਪਿਛਲੇ ਪਾਸੇ ਤੁਸੀਂ ਦੇਖੋ ਜਿੱਥੇ ਉਹਨੇ ਛਿਪਾ ਕੇ ਲਪੋ ਕੇ ਰੱਖਿਆ ਹੋ ਸੀ ਜਦੋਂ ਉਹਨੇ ਆਪਣੇ ਹੱਥਾਂ ਦੇ ਨਾਲ ਰਿਕਵਰੀ ਕਰਵਾ ਕੇ ਉਹ ਪਿਸਟਲ ਤੋਂ ਬਾਅਦ ਵਾਪਸ ਜਾਣ ਲੱਗੇ ਤਾਂ ਉਹਨੇ ਇਨਸਪੈਕਟਰ ਸਾਹਿਬ ਦੇ ਨਾਲ ਸਕਫਲਿੰਗ ਕਰ ਮਤਲਬ ਆਪਣੇ ਇਹਨਾਂ ਦਾ ਪਿਸਟਲ ਖੋ ਕੇ ਭੱਜਣ ਦੀ ਕੋਸ਼ਿਸ਼ ਕੀਤੀ ਇਸ ਪੱਖੋਂ ਜੀ ਉਹਦੇ ਵਿੱਚ ਇਮੀਡੀਏਟ ਆਪਣਾ ਬਚਾਅ ਦੇ ਪੱਖ ਦੇ ਵਿੱਚ ਤੇ ਪਲੱਸ ਉਹ ਭਜਣਾ ਜਾਵੇ ਤੇ ਇਹਨਾਂ ਫਾਇਰ ਹੋਇਆ ਜਿਹੜਾ ਉਹਦੇ ਲੱਤ ਦੇ ਵਿੱਚ ਲੱਗਿਆ ਤੇ ਬਾਕੀ ਫਿਰ ਉਹਨੂੰ ਇਮੀਡੀਏਟ ਨਾਲ ਸਾਡੇ ਸੀਆਈ ਇਨਸਪੈਕਟਰਸ ਆਫ ਸੀਗੇ ਸੀ ਇਨਸਪੈਕਟਰ ਸਾਹਿਬਾਨ ਵੀ ਸੀਗੀ ਪਾਰਟੀ ਤੇ ਇਮੀਡੀਏਟੋ ਲੈ ਕੇ ਗਏ ਉਹਨੂੰ ਸਿਵਲ ਹਸਪੀਟਲ ਦੇ ਵਿੱਚ ਤੇ ਜਿੱਥੇ ਹੁਣ ਐਮਰਜੈਂਸੀ ਹੁਣੀ ਉਹਨੇ ਜਦੋਂ ਫਰਦਿੰਗ ਸ਼ਾਫ ਸਾਮੀ ਕੀਤਾ ਤੇ ਫਿਰ ਉਹਦੇ ਮੁਤਾਬਿਕ ਕਵਰੀ ਕਰਾਣੀ ਬਹੁਤ ਜ਼ਰੂਰੀ ਸੀ ਇਹਦੇ ਤੇ ਅਸੀਂ ਹੁਣ ਮੌਕਾ ਦੇਖਣ ਵਾਸਤੇ ਜਦੋਂ ਉਹਦੇ ਦੇ ਰਿਹਾ ਕੰਟਰੋਲ ਰੂਮ ਸਾਨੂੰ ਪਤਾ ਲੱਗਿਆ ਉਹਦੀ ਪਛਾਣ ਸਲੀਮ ਬੱਜੂ ਆਪਸੀ ਕਿਥੋਂ ਸਲੀਮ ਸਲੀਮ ਹੈ ਜੀ ਉਹਦਾ ਪਿੰਡ ਹੈਗਾ ਰੁੜਕਾ ਜੀ ਹਾਂ ਉਹਦੇ ਨਾਲ ਦੇ ਸਾਥੀ ਗੁਸਤਖਰ ਫੜ ਲਏ ਜੀ ਨਾਲ ਦੇ ਸਾਥੀ ਉਹ ਰੁੜਕੀ ਹੈ ਹਾਂ ਜੀ ਅਸੀਂ ਉਹਦੇ ਵਿੱਚ ਜੀ ਕੁੱਲ ਤਿੰਨ ਚਾਰ ਅਸੀਂ ਮੁਰਜ਼ਮ ਅਸੀਂ ਅਰੈਸਟ ਕਰ ਲਏ ਆ ਦੋ ਤਿੰਨ ਰਹਿੰਦੇ ਨੇ ਜਿਹੜੇ ਭੱਜੇ ਹੋਏ ਉਹ ਵੀ ਫੜ ਲਾਂਗੇ ਉਹਨਾਂ ਦਾ ਮੋਟਿਵ ਕੀ ਸੀ ਉਹ ਲੜਕੇ ਨੂੰ ਮਾਰਨ ਦੇ ਚੱਕਰ ਉਹ ਤੇਤਾ ਜੀ ਉਹਦਾ ਅਜੇ ਪੂਰਾ ਕਲੀਅਰ ਕਰਨ ਵਾਲਾ ਹੈ ਉਹਦੇ ਵਿੱਚ ਇੱਕ ਅਮਰੀਕਾ ਯੂਐਸਏ ਦਾ ਇੱਕ ਉਹ ਕਹਾਣੀ ਜੋੜਦੀ ਹੈ ਜੀ ਅਜੇ ਉਹਦੀ ਪੂਰੀ ਬੈਕਗ੍ਰਾਉਂਡ ਚੈੱਕ ਕਰਾਂਗੇ ਕੋਈ ਫੈਮਿਲੀ ਦੇ ਵਿੱਚ ਕਿਸ ਨਾ ਕਿਸੇ ਤਰੀਕੇ ਦੀ ਕੋਈ ਜਿਵੇਂ ਨਾ ਬੰਦੇ ਦੇ ਦਿਮਾਗ ਦੇ ਵਿੱਚ ਕੋਈ ਪਿਕਚਰ ਕੋਈ ਪੁਰਾਣੀ ਰੰਜਿਸ਼ ਚੱਲ ਰਹੀ ਹੋਣਾ ਦੀ ਜੀ ਉਹਦੇ ਮਤਲਬ ਸਟੋਰੀ ਦੀ ਉਹਦੀ ਬੈਕਗ੍ਰਾਉਂਡ ਉੱਥੇ ਜੋੜਦੇ ਇਹ ਸੁਪਾਰੀ ਕਿਲਿੰਗ ਮੰਨਣਾ ਸੀ ਜੀ ਇਹ ਸੁਪਾਰੀ ਕਿਲਿੰਗ ਅਗਲਾ ਕਹਿ ਸਕਦੇ ਜੀ ਯੈਸ ਇਹਦੇ ਵਿੱਚ ਸੁਪਾਰੀ ਕਿਲਿੰਗ ਹੀ ਹੈ ਜਿਹਨੇ ਉੱਥੇ ਬੈਠੇ ਨੇ ਕਿਵੇਂ ਉਹਨਾਂ ਨੂੰ ਭੇਜਿਆ ਹੈਗਾ ਉਹ ਸਾਰੀ ਸਟੋਰੀ ਜਿਹੜੀ ਹੈ ਜੇ ਕਲੀਅਰ ਹੋ ਰਹੀ ਹੈ ਹੌਲੀ ਹੌਲੀ ਤਕਰੀਬਨ ਆਲਮੋਸਟ 80 85% ਅਸੀਂ ਸਟੋਰੀ ਕਲੀਅਰ ਹੋ ਗਈ। ਇੱਥੋਂ ਕੀ ਕੀ ਬਰਾਮਦ ਹੋਈ ਜੋ ਤੋਂ ਹੁਣ ਜਿਹੜੀ ਇੱਥੋਂ ਜੀ ਅੱਜ ਇੱਥੇ ਅਸੀਂ 34 ਦਾ ਇੱਕ ਪਿਸਟਲ ਜਿਹੜਾ ਹੈ ਰੋਣੇ ਫਰਦਿੰਗ ਸ਼ਾਮ ਤੱਕ ਆਪਣਾ ਬਰਾਮਦ ਕਰਵਾਇਆ ਪਲੱਸ 5 ਕਾਰਟਿਜ ਤੇ ਇੱਕ ਮੈਗਜ਼ੀਨ ਪਰ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਨਾ ਤੇ ਕੋਈ ਹੋਈ ਤਫ਼ੀ ਜਿਹੜੇ ਪਹਿਲਾਂ ਅਰੈਸਟ ਕੀਤੇ ਇਹ ਅਜੇ ਪ੍ਰਤਾਰਡ ਕਾਰਡ ਕਰ ਰਹੇ ਆ ਕੁਝ ਬੰਦਿਆਂ ਦੇ ਖਿਲਾਫ ਤਾਂ ਪਤਾ ਲੱਗ ਗਿਆ ਸਾਨੂੰ ਹੈਗੇ ਨੇ ਮੁਕਦਮੇ ਇਹ ਪਹਿਲਾਂ ਵੀ ਕੰਮ ਕਰਦੇ ਸੀ ਜਾਂ ਕਿਸ ਤਰ੍ਹਾਂ ਜੀ ਨਹੀਂ ਮਤਲਬ ਕੰਮ ਤਾਂ ਇਸ ਤਰ੍ਹਾਂ ਦਾ ਹੀ ਆ ਇਹਨਾਂ ਦਾ ਜਿਵੇਂ ਪਹਿਲਾਂ ਵੀ ਇੱਕ ਦੋ ਬੰਦੇ ਕ੍ਰਿਮੀਨਲ ਮੁਕੱਦਮੇ ਦਰਜਾ ਉਹਨਾਂ ਦੇ ਖਿਲਾਫ ਤੇ ਇੱਥੇ ਕਿਦੋਂ ਉਹਨੇ ਛਪਾਇ ਸੀ ਬਾਰਡਰ ਉੱਤੇ ਛਪਾਉਂਦਾ ਕੀ ਮਟਰ ਸੀ ਜੀ ਜਿਸ ਦਿਨ ਉਹਨਾਂ ਨੇ ਫਾਇਰਿੰਗ ਕੀਤੀ ਫਾਇਰਿੰਗ ਤੋਂ ਬਾਅਦ ਜਾਂਦੇ ਹੋਏ ਇੱਥੇ ਜੰਗਲ ਦੇ ਵਿੱਚ ਛਪਾ ਕੇ ਗਏ ਜੀ ਉਹ ਠੀਕ ਹੈ ਹਾਂਜੀ ਠੀਕ ਹੈ